ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ Simple ਸਲਵਾਰ ਦੀ ਕਟਾਈ ਕਿਸ ਤਰ੍ਹਾਂ ਕਰੀ ਜਾਂਦੀ ਹੈ। ਇਹ ਆਪਣੇ ਕੋਲੇ 2.5 ਮੀਟਰ ਕੱਪੜਾ ਹੈ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਿਆ ਹੋਇਆ ਸਾਰੇ ਨੂੰ। ਇਹਦੇ ਨਾਲੋਂ ਪਹਿਲਾਂ ਆਪਾਂ 13 ਇੰਚ ਪੌਂਚਾ ਲਾਉਣਾ ਇਸ ਤਰ੍ਹਾਂ। ਇਹਨੂੰ ਫੋਲਡ ਕਰਕੇ ਇਹ 6.5 ਇੰਚ ਹੋ ਗਿਆ। ਇਹਦੇ ਨਾਲੋਂ ਪਹਿਲਾਂ ਆਪਾਂ ਪੌਂਚੇ ਦੀ ਕਟਾਈ ਕਰਾਂਗੇ ਸਾਈਡ ਤੋਂ। 13 ਇੰਚ ਕੱਪੜਾ ਫੋਲਡ ਕਰਕੇ ਆਹ ਦੇਖੋ, ਇਹ 6.5 ਇੰਚ। ਇਹ ਆਪਾਂ ਇਹਦੇ ਨਾਲ ਪੌਂਚਾ ਲਾ ਲਿਆ। ਪੌਂਚੇ ਦੀ ਲੈਂਥ ਆਪਾਂ 36 ਇੰਚ ਲੈਣੀ ਹੈ। 36 ਇੰਚ ਆਪਾਂ ਪੌਂਚਾ ਲਾ ਦੇਣਾ। ਇਹ ਆਪਾਂ ਪੌਂਚਾ ਕੱਟ ਕਰ ਲਿਆ। ਹੁਣ ਆਪਾਂ ਕੁੰਦਿਆਂ ਦੀ ਕਟਾਈ ਕਰਾਂਗੇ ਅਤੇ Simple ਸਲਵਾਰ ਦਾ ਘੇਰ ਆਪਾਂ 68 ਇੰਚ ਚੌੜਾ ਲੈਣਾ। ਪਹਿਲਾਂ ਆਪਾਂ ਲੰਬਾਈ ਮਿਲਾਂਗੇ ਕੁੰਦਿਆਂ ਦੀ। ਲੰਬਾਈ ਆਪਾਂ 36 ਇੰਚ ਰੱਖਣੀ ਹੈ। ਹੇਠਾਂ ਤੋਂ ਕੁੰਦੇ ਦੀ ਚੌੜਾਈ ਆਪਾਂ 2.5 ਇੰਚ ਲੈਣੀ ਹੈ।
ਅਤੇ ਆਸਣ ਆਪਾਂ 13 ਇੰਚ ਤਿਆਰ ਲੈਣਾ ਹੈ ਤੇ 2 ਇੰਚ ਆਪਾਂ ਨੇਫਾ ਫੋਲਡ ਕਰਨ ਲਈ ਤੇ ਅੱਧਾ ਇੰਚ ਆਪਾਂ ਸਿਲਾਈ ਲਈ ਆਸਣ ਤੋਂ ਥੱਲੇ ਹੇਠਾਂ ਤੋਂ। 13 ਤੇ 2 15, 15.5। ਹੁਣ ਆਪਾਂ ਇੱਥੇ ਕੁੰਦੇ ਦੀ ਕਟਾਈ ਕਰਾਂਗੇ। ਇਹ ਆਪਾਂ ਕੁੰਦੇ ਦਾ ਨਿਸ਼ਾਨ ਲਾ ਲਿਆ। ਦੂਸਰਾ ਕੁੰਦਾ ਆਪਾਂ ਇਹਦੇ ਉੱਪਰ ਰੱਖ ਕੇ ਹੀ ਕੱਟ ਲੈਣਾ। ਇਸ ਤਰ੍ਹਾਂ। ਇਹ ਆਪਣੇ ਦੂਸਰੇ ਕੁੰਦੇ ਦੀ ਵੀ ਕਟਾਈ ਹੋ ਚੁੱਕੀ ਹੈ। ਇਹ ਆਪਣਾ ਪੌਂਚਾ ਹੋ ਗਿਆ। ਇਹ ਆਪਣੀ ਸਿੰਪਲ ਸਲਵਾਰ ਦੀ ਕਟਿੰਗ ਬਹੁਤ ਸੌਖੇ ਤਰੀਕੇ ਨਾਲ ਹੋ ਗਈ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।